ਸਾਡੇ ਪਿੰਡੋਂ ਸਰਦਾਰ ਦਲਬੀਰ ਸਿੰਘ ਦਿਓਲ ਬਹੁਤ ਵੱਡੇ ਇੰਡੀਆ ਦੇ ਸਟਾਰ ਸੀ, ਵੇਟ ਲਿਫਟਰ ਸੀ। ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਅਰਜੁਨ ਅਵਾਰਡ ਦਿੱਤਾ ਗਿਆ। ਉਹਨਾਂ ਨੂੰ DSP ਬਤੌਰ ਇਸ ਵੇਲੇ ਸੰਗਰੂਰ ਜਿਹੜਾ ਡਿਊਟੀ ਕਰ ਰਿਹਾ ਸੀ। ਰਾਤੀ ਉਹ ਕਿਸੇ ਦੋਸਤ ਨਾਲ ਇੱਥੋਂ ਜਲੰਧਰ ਗਏ ਆ। ਉਹਨਾਂ ਨੂੰ ਬਾਅਦ 'ਚ ਤੁਸੀਂ ਕਹਿੰਦੇ ਤੁਸੀਂ ਚੱਲ ਜਾਓ ਵਾਪਸ, ਮੈਨੂੰ ਕੋਈ ਹੋਰ ਦੋਸਤ ਛੱਡਣ ਘਰ ਜਾ ਕੇ। ਬੱਸ ਸਟੈਂਡ ਛੱਡਿਆ ਉਹਨਾਂ ਨੇ। ਉਦੋਂ ਬਾਅਦ 'ਚ ਬੱਸ ਸਟੈਂਡ ਤੋਂ ਬਸਤੀ ਬਾਬਾ ਖੇਲੋ ਕਿੱਦਾਂ ਆਏ ਆ, ਉਹਨਾਂ ਨੂੰ ਕੋਈ ਸਾਰਾ ਜਾਂਚ ਦਾ ਵਿਸ਼ਾ, ਪੁਲਿਸ ਜਾਂਚ ਕਰ ਰਹੀ ਆ। ਔਰ ਬੜੀ ਮੰਦਭਾਗੀ ਜਿਹੜੀ ਘਟਨਾ ਇਹ ਵਾਪਰੀ ਆ, ਜਿਹੜਾ ਕਿ ਇੱਕ ਸਾਡਾ ਭਰਾ ਸਾਡੇ ਤੋਂ ਵਿਛੜ ਗਿਆ। ਤੇ ਮੈਂ ਸਮਝਦਾ ਵੀ ਹਾਲੇ ਕੁਛ ਵੀ ਬੋਲਣਾ ਜਿਹੜੀ ਜਲਦਬਾਜ਼ੀ ਆ, ਸ਼ਾਮ ਤੱਕ ਜਾਂ ਕੋਈ ਗੱਲ ਸਾਰੀ ਕਲੀਅਰ ਹੋ ਜਾਊਗੀ।
ਤੇ ਤੁਹਾਡੀ ਕੋਈ ਪੁਲਿਸ ਨਾਲ ਗੱਲ ਹੋਈ ਹੋਊ ਕੀ?
ਮੈਂ ਮੈਂ ਪੁਲਿਸ ਦੇ ਕੋਲ ਹੀ ਹੁਣ ਉੱਥੋਂ ਆਇਆ, ਸਾਰੇ ਅਫਸਰਾਂ ਦੇ ਕੋਲੋਂ। ਅਫਸਰ ਸਾਰੇ ਬਹੁਤ ਤਨਦੇਹੀ ਨਾਲ ਜਿਹੜੀ ਉਹ ਜਾਂਚ ਵਿੱਚ ਜੁ- ਜੁਟੇ ਹੋਏ ਆ। ਸੀਸੀਟੀਵੀ ਕੈਮਰੇ ਜਿਹੜੇ ਆ ਉਹ ਖੋਲ੍ਹੇ ਜਾ ਰਹੇ ਤੇ ਤਾਂ ਜੋ ਜਿਹੜਾ ਉਹ ਕਿੱਦਾਂ ਮਤਲਬ ਕਿ ਉੱਥੋਂ ਬੱਸ ਸਟੈਂਡ ਤੋਂ ਇੱਧਰ ਆਏ ਆ, ਜਦ ਕਿ ਉਹ ਉਹਨਾਂ ਨੇ ਆਉਣਾ ਖੋਜੇਵਾਲ ਨੂੰ ਸੀਗਾ, ਉਹਨਾਂ ਨੇ ਉਹ ਬਲਟਨ ਪਾਰਕ ਵੱਲ ਨੂੰ ਕੀ ਕਰਨ ਜਾਣਾ ਸੀ? ਜਿੱਦਾਂ ਮਤਲਬ ਕਿ ਮੇਨ ਰੋਡ ਤੋਂ ਦੋ ਸੌ ਮੀਟਰ ਦੂਰ ਜਾ ਕੇ ਉਹਨਾਂ ਦੀ ਜਿਹੜੀ ਬੋਡੀ ਸੀ, ਕਾਫੀ ਉੱਥੇ ਜਿਹੜਾ ਬਲੱਡ ਸੀਗਾ ਉਹ ਨਿਕਲਿਆ ਹੋਇਆ ਸੀਗਾ ਤੇ ਮੁੱਦੇ ਮੁੱਦੇ ਡਿੱਗੇ ਹੋਏ ਸੀ।
ਤੇ ਇੱਥੇ ਕਿੱਦਾਂ ਪਤਾ ਲੱਗਾ ਪਰਿਵਾਰ ਨੂੰ?
ਰਾਤੀ ਜੋ ਉੱਥੋਂ ਕਿਸੇ ਨੇ ਫੋਨ ਕੀਤਾ ਕਿ ਇੱਥੇ ਕੋਈ ਬੋਡੀ ਪਈ ਆ ਪੁਲਿਸ ਨੂੰ ਕਿ ਦੋ ਨੰਬਰ ਥਾਣੇ ਵਾਲਿਆਂ ਨੂੰ। ਉਹਨਾਂ ਨੇ ਫਿਰ ਅ, ਭੇਜੇ ਬੰਦੇ ਤੇ ਚੈੱਕ ਕੀਤਾ, ਪਰ ਉੱਥੋਂ ਇੱਕ ਜਿਹੜੀ ਸ਼ੱਕੀ ਹਾਲਾਤ ਵਿੱਚ ਤਾਂ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਸ- ਸਰਕਾਰੀ ਗਲੋਕ ਸੀਗਾ, ਪਿਸਟਲ ਸੀਗਾ, ਉਹ ਵੀ ਗਾਇਬ ਹੈ। ਤੇ ਮਤਲਬ ਕਿ ਸਾਰਾ ਕੁਛ ਸ਼ੱਕੀ ਆ ਤਾਂ ਕਰਕੇ ਕਿਉਂਕਿ ਉੱਥੇ ਰਾਈਟ ਸਾਈਡ ਨੂੰ ਮੰਨੋ ਕੱਟ ਵੀ ਹੈ ਨਹੀਂ ਨਹੀਂ ਹੈਗਾ ਨਹਿਰ ਦੇ ਨਾਲ ਪਰਲੇ ਬੰਨੇ ਦੇਖਿਆ ਹੁਣ ਬਸਤੀ ਬਾਬਾ ਫਿਰ ਉਹ ਉਧਰ ਨੂੰ ਕੀ ਕਰਨ ਗਏ, ਜੇ ਕੋਈ ਐਕਸੀਡੈਂਟ ਵੀ ਹੋਣਾ ਸੀ ਜਾਂ ਕੀ ਹੋਣਾ ਸੀ, ਉਹ ਹਾਲੇ ਪੁਲਿਸ ਜਾਂਚ ਕਰ ਰਹੀ ਹੈ।
ਤੇ ਉਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈਗਾ ਪਿੱਛੇ?
ਉਹਨਾਂ ਦੀ ਧਰਮ ਸੁਪਤਨੀ ਹੈ ਜੀ, ਇੱਕ ਵੱਡਾ ਬੇਟਾ ਪੱਚੀ ਕੁ ਸਾਲ ਦਾ ਜੀ, ਇੱਕ ਛੋਟਾ ਬੇਟਾ ਦਸ ਕੁ ਸਾਲ ਦਾ ਜੀ, ਤੇ ਬਸ ਆਹੀ।
ਤੇ ਇਹਨਾਂ ਨਾਲ ਕਦੋਂ ਕੁ, ਅਹ, ਪਰਿਵਾਰ ਨੇ ਦੱਸਿਆ ਹੋਣਾ ਕਦੋਂ ਕੁ ਲਾਸਟ ਵਾਰੀ ਗੱਲ ਹੋਈ ਸੀ ਰਾਤ?
ਰਾਤੀ ਇਹਨਾਂ ਦੀ ਅ, ਗੱਲ ਹੋਈ ਹੈ ਕੋਈ ਸੱਤ ਅੱਠ ਵਜੇ ਗੱਲ ਹੋਈ ਹੋਣੀ ਆ। ਉਹ ਕਹਿੰਦੇ ਮੈਂ ਘਰੇ ਹੀ ਆ, ਖਾਣਾ ਖੁਣਾ ਖਾ ਲਿਆ। ਬਾਅਦ ਚ ਕੋਈ ਦੋਸਤ ਆਏ, ਉਹਨਾਂ ਨਾਲ ਚਲੇ ਗਏ।
ਅੱਛਾ, ਇੱਥੋਂ ਘਰੋਂ ਹੀ ਗਿਆ ਸੀ?
ਜੀ, ਘਰੋਂ ਹੀ ਗਏ, ਗਨਮੈਨ ਵੀ ਨਾਲ ਸ਼ਾਇਦ ਨਹੀਂ ਲੈ ਗਏ।
ਠੀਕ। ਤੇ ਇਹ ਥੋੜ੍ਹਾ ਦੱਸਿਓ ਕਿ ਕੀ ਇਹ ਵੇਟ ਲਿਫਟਿੰਗ ਬਾਰੇ ਇਹਨਾਂ ਨੂੰ ਕਦੋਂ ਕੁ ਅਵਾਰਡ ਮਿਲਿਆ ਸੀਗਾ, ਉਹਦੇ ਬਾਰੇ ਥੋੜ੍ਹਾ।
ਸਨ ਦੋ ਹਜ਼ਾਰ 'ਚ ਇਹਨਾਂ ਨੂੰ ਵੇਟ ਲਿਫਟਿੰਗ ਵਿੱਚ ਭਾਰਤ ਸਰਕਾਰ ਨੇ ਅਰਜੁਨ ਅਵਾਰਡ ਦਿੱਤਾ ਸੀਗਾ। ਇਹ ਇੰਡੀਆ ਦੇ ਰਿਕਾਰਡ ਹੋਲਡਰ ਆ। ਇਹਦਾ ਰਿਕਾਰਡ ਕੋਈ ਦਸ ਪੰਦਰਾਂ ਸਾਲ ਤੋੜ ਨਹੀਂ ਸਕਿਆ। ਸਭ ਤੋਂ ਆਇਰਨ ਮੈਨ ਆਫ ਇੰਡੀਆ ਦਾ ਇਹਦਾ ਖਿਤਾਬ ਆ ਇਹਨੂੰ ਦਿੱਤਾ ਗਿਆ ਸੀਗਾ। ਸਭ ਤੋਂ ਵੱਧ ਵੇਟ ਚੱਕਣ ਵਾਲਾ ਭਾਰਤ ਭਾਰ ਤੋੜ ਕੇ ਹੀ ਸੀ ਹਿੰਦੁਸਤਾਨ ਦੇ ਵਿੱਚ।
ਤਾਂ ਤੁਸੀਂ ਮੰਗ ਕੀ ਕਰਦੇ ਸਰਕਾਰ ਤੋਂ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਜੇ ਜਿਹੜੀ ਜੋ ਵੀ ਹੈਗਾ, ਜੇ ਕੋਈ ਅਣਹੋਣੀ ਘਟਨਾ ਵਾਪਰੀ ਆ, ਉਹਨੂੰ ਚੰਗੀ ਤਰ੍ਹਾਂ ਉਹਨੂੰ ਇਨਵੈਸਟੀਗੇਟ ਕਰਕੇ ਉਹਨੂੰ ਸਾਹਮਣੇ ਲਾਉਣਾ, ਸੱਚ ਸਾਹਮਣੇ ਲਾਉਣਾ ਚਾਹੀਦਾ।
ਤਾਂ ਕੋਈ ਕੋਈ ਦੁਸ਼ਮਣੀ ਵੀ ਸੀ ਕਿਸੇ ਨਾਲ ਇਹਨਾਂ ਦੀ?
ਨਹੀਂ ਨਹੀਂ, ਵੈਸੀ ਕੋਈ ਗੱਲ ਨਹੀਂ ਸੀ। ਉਹ ਤਾਂ ਐਵੇਂ ਥੋੜ੍ਹੇ ਦਿਨ ਪਹਿਲਾਂ ਇੱਕ ਮਾਮੂਲੀ ਝਗੜਾ ਇੱਥੇ ਸਾਡੇ ਮੰਡ ਲਾਗੇ ਹੋ ਗਿਆ ਸੀਗਾ, ਉਹ ਵੀ ਪਿੰਡ ਦੇ ਵਿੱਚ ਆਪਸ ਵਿੱਚ ਉਹਨੇ ਸਰਪੰਚ ਨਾਲ ਲੱਗ ਡਾਟ ਸੀ, ਇਹਨਾਂ ਨਾਲ ਕੋਈ ਐਸੀ ਗੱਲਬਾਤ ਨਹੀਂ ਸੀ। ਉਹ ਰਾਜੀ ਉਹ ਰਾਜੀਨਾਮਾ ਹੋ।